ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਕਹਾਣੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮੀਨਾ ਦਾ ਪਿਓ ਟਰੱਕ ਡਰਾਈਵਰ ਸੀ। ਉਹ ਸ਼ੁਰੂ ਤੋਂ ਹੀ ਟਰੱਕ ਦੀ ਡਰਾਈਵਿੰਗ ਕਰਦਾ ਸੀ ਤੇ ਉਸਦੇ ਕੋਲ ਜ਼ਮੀਨ ਪੰਜ ਕੁ ਕਿੱਲੇ ਸੀ, ਪਰ ਟਰੱਕ ਚਲਾਉਂਦਾ ਹੋਣ ਕਰਕੇ ਉਸ ਨੂੰ ਕੋਈ ਚੰਗਾ ਰਿਸ਼ਤਾ ਨਹੀਂ ਸੀ ਜੁੜਿਆ। ਉਹ ਆਪਦੀ ਮਾਂ ਨਾਲ ਹੀ ਰਹਿੰਦਾ ਸੀ। ਉਹ ਦੋਨੋਂ ਮਾਂ ਪੁੱਤ ਰਹਿੰਦੇ ਸੀ ਤੇ ਉਸ ਦਾ ਛੋਟਾ ਭਰਾ ਤੇ ਉਸ ਦੀ ਘਰਵਾਲੀ ਉਸ ਤੋਂ ਅੱਡ ਰਹਿੰਦੇ ਸੀ। ਤੇ ਉਸ ਦੀ ਮਾਂ ਉਸ ਨੂੰ ਕਹਿੰਦੀ ਰਹਿੰਦੀ, ਪੁੱਤ ਹੁਣ ਮੈਥੋਂ ਚੁੱਲ੍ਹੇ ਵਿੱਚ ਹੱਥ ਨਹੀਂ ਮਚਾਏ ਜਾਂਦੇ, ਤੂੰ ਕੋਈ ਆਪਣਾ ਬੰਨ ਸੁੱਭ ਕਰ ਲੈ। ਪਰ ਜੱਗਾ ਕਹਿ ਦਿੰਦਾ, ਮਾਂ ਮੈਂ ਕਿੱਥੋਂ ਲਿਆਵਾਂ, ਜਿੱਦਣ ਕਰਮਾਂ ਵਿੱਚ ਹੋਈ ਉਦਣ ਆਪੇ ਮਾੜੀ ਮੋਟੀ ਜੁੜ ਜੂਗੀ। ਤਾਂ ਉਹਦੀ ਮਾਂ ਕਹਿੰਦੀ, ਤੂੰ ਇੰਨੀ ਦੂਰ ਟਰੱਕਾਂ ਦਾ ਗੇੜਾ ਲਾਉਣ ਜਾਂਦਾ, ਉੱਥੋਂ ਕੋਈ ਯੂਪੀ ਬਿਹਾਰ ਚੋਂ ਹੀ ਲੈ ਆ, ਆਪਣੇ ਘਰੇ ਰੋਟੀ ਪੱਕਦੀ ਹੋ ਜੂਗੀ। ਫਿਰ ਜੱਗੇ ਨੇ ਇਸੇ ਤਰ੍ਹਾਂ ਹੀ ਕੀਤਾ। ਉਹ ਬਿਹਾਰ ਚੋਂ ਆਪਣੇ ਲਈ ਪਤਨੀ ਲੈ ਆਇਆ। ਮਾਂ ਆਪਣੇ ਘਰ ਆਈ ਨੂੰਹ ਨੂੰ ਦੇਖ ਕੇ ਫੁੱਲੀ ਨਾ ਸਮਾਈ ਤੇ ਉਸਦਾ ਛੋਟਾ ਪੁੱਤਰ ਉਸ ਨੂੰ ਦੇਖ ਕੇ ਨਾ ਜਰਿਆ। ਉਸ ਦੀ ਮਾਂ ਨੂੰ ਅੱਖਾਂ ਤੋਂ ਵੀ ਘੱਟ ਦਿਖਾਈ ਦਿੰਦਾ ਸੀ ਤੇ ਜੱਗੇ ਦੀ ਪਤਨੀ ਨੂੰ ਪੰਜਾਬੀ ਜਮਾਂ ਹੀ ਨਹੀਂ ਸੀ ਆਉਂਦੀ। ਉਹ ਹਿੰਦੀ ਵਿੱਚ ਹੀ ਗੱਲ ਕਰਦੀ, ਪਰ ਜੱਗੇ ਨੇ ਉਸ ਨੂੰ ਥੋੜ੍ਹਾ ਬਹੁਤਾ ਸਮਝਾ ਕੇ ਪੰਜਾਬੀ ਬੋਲਣਾ ਸਿਖਾ ਦਿੱਤਾ। ਉਸ ਦੀ ਮਾਂ ਨੇ ਵੀ ਉਸ ਨੂੰ ਘਰ ਦਾ ਸਾਰਾ ਕੰਮ ਚੰਗੀ ਤਰ੍ਹਾਂ ਸਿਖਾ ਦਿੱਤਾ ਤੇ ਫਿਰ ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ। ਉਸ ਦਾ ਨਾਂ ਉਹਨਾਂ ਨੇ ਮੀਨਾ ਰੱਖਿਆ। ਫਿਰ ਜੱਗੀ ਦੀ ਮਾਂ ਵੀ ਇਸ ਦੁਨੀਆ ਤੋਂ ਤੁਰ ਗਈ ਤੇ ਜੱਗਾ ਆਪਣੇ ਟਰੱਕ ਦੀ ਡਰਾਈਵਰੀ ਕਰਦਾ ਤੇ ਆਪਣੇ ਘਰ ਦਾ ਗੁਜ਼ਾਰਾ ਵਧੀਆ ਚਲਾਉਂਦਾ ਸੀ। ਫਿਰ ਜਦੋਂ ਜੱਗੇ ਦੀ ਧੀ ਪੰਜ ਛੇ ਸਾਲ ਦੀ ਹੋਈ ਤਾਂ ਉਹਨਾਂ ਨੇ ਉਸਨੂੰ ਸਕੂਲ ਪੜ੍ਹਨ ਲਾ ਦਿੱਤਾ। ਫਿਰ ਅਚਾਨਕ ਕੀ ਹੁੰਦਾ ਕਿ ਇੱਕ ਐਕਸੀਡੈਂਟ ਨਾਲ ਜੱਗੇ ਦੀ ਮੌਤ ਹੋ ਜਾਂਦੀ ਹੈ ਤੇ ਘਰ ਵਿੱਚ ਦੋਨੋਂ ਮਾਵਾਂ ਧੀਆਂ ਰਹਿ ਜਾਂਦੀਆਂ। ਜੱਗੇ ਦੀ ਘਰਵਾਲੀ ਸਾਰਾ ਦਿਨ ਆਪਣੇ ਪਤੀ ਦੀ ਚਿੰਤਾ ਵਿੱਚ ਡੁੱਬੀ ਰਹਿੰਦੀ। ਉਸ ਨੇ ਤਾਂ ਆਪਣਾ ਹੌਸਲਾ ਹੀ ਢਾਹ ਲਿਆ ਸੀ ਤੇ ਉਹ ਵੀ ਉਸ ਕਰਕੇ ਬਿਮਾਰ ਰਹਿਣ ਲੱਗ ਗਈ ਸੀ। ਥੋੜ੍ਹੇ ਚਿਰ ਮਗਰੋਂ ਉਸ ਦੀ ਵੀ ਮੌਤ ਹੋ ਗਈ ਤੇ ਘਰ ਵਿੱਚ ਉਸ ਦੀ ਇਕੱਲੀ ਧੀ ਹੁਣ ਮੀਨਾ ਹੀ ਰਹਿ ਗਈ ਸੀ। ਮੀਨਾ ਦਾ ਪਾਲਣ ਪੋਸ਼ਣ ਕਰਨ ਵਾਲਾ ਕੋਈ ਨਹੀਂ ਸੀ। ਫਿਰ ਉਸਦੇ ਚਾਚਾ ਚਾਚੀ ਉਸ ਨੂੰ ਆਪਦੇ ਘਰ ਲੈ ਗਏ। ਉਹ ਮੀਨਾ ਨਾਲ ਬਹੁਤ ਵਿਤਕਰਾ ਕਰਦੇ, ਉਸ ਨੂੰ ਸਕੂਲ ਵੀ ਨਾ ਜਾਣ ਦਿੰਦੇ ਤੇ ਉਸ ਦੀ ਚਾਚੀ ਉਸ ਤੋਂ ਸਾਰਾ ਘਰ ਦਾ ਕੰਮ ਕਰਾਉਂਦੀ। ਫਿਰ ਉਸ ਨੂੰ ਬਾਅਦ ਵਿੱਚ ਸਕੂਲ ਜਾਣ ਦਿੰਦੀ ਤੇ ਮੀਨਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਮੀਨਾ ਦੇ ਚਾਚਾ ਚਾਚੀ ਦੇ ਮਨ ਵਿੱਚ ਲਾਲਚ ਸੀ ਕਿ ਆਪਾਂ ਇਸ ਨੂੰ ਨਿੱਕੀ ਜਿਹੀ ਨੂੰ ਵਿਆਹ ਦਿੰਨੇ ਆਂ ਤੇ ਘਰ ਵੀ ਆਪਣਾ ਹੋ ਜੂ ਤੇ ਜ਼ਮੀਨ ਵੀ ਆਪਣੇ ਕੋਲ ਰਹਿ ਜੂ। ਉਹਨਾਂ ਨੇ ਉਸ ਲਈ ਇੱਕ ਰਿਸ਼ਤਾ ਦੇਖਿਆ ਤੇ ਰਿਸ਼ਤਾ ਲੋੜਵੰਦ ਪਰਿਵਾਰ ਚੋਂ ਸੀ। ਉਹਨਾਂ ਨੂੰ ਤਾਂ ਬਸ ਇੱਕ ਰੋਟੀ ਪਕਾਉਣ ਵਾਲੀ ਕੁੜੀ ਚਾਹੀਦੀ ਸੀ। ਉਹ ਦੋਨੋਂ ਮਾਂ ਪੁੱਤ ਸੀ, ਪਰ ਮੁੰਡਾ ਬਹੁਤ ਹੀ ਸਿਆਣਾ ਸੀ ਤੇ ਉਹਨਾਂ ਨੇ ਤੇਰਾਂ ਕੁ ਸਾਲ ਦੀ ਉਮਰ ਵਿੱਚ ਹੀ ਮੀਨਾ ਦਾ ਵਿਆਹ ਕਰ ਦਿੱਤਾ। ਮੀਨਾ ਨੂੰ ਵਿਆਹ ਬਾਰੇ ਅਜੇ ਕੁਝ ਵੀ ਨਹੀਂ ਸੀ ਪਤਾ। ਉਸਦੇ ਤਾਂ ਅਜੇ ਖੇਡਣ ਦੇ ਦਿਨ ਸੀ।
ਜਦੋਂ ਉਹਨਾਂ ਨੇ ਮੀਨਾ ਨੂੰ ਵਿਆਹ ਕੇ ਉਸਦੇ ਘਰੇ ਭੇਜ ਦਿੱਤਾ ਤਾਂ ਮੀਨਾ ਮੁੜ ਕੇ ਕਦੇ ਵੀ ਆਪਣੇ ਪੇਕੇ ਨਾ ਆਈ, ਨਾ ਹੀ ਉਸਦਾ ਪਤੀ ਉਸਨੂੰ ਕਦੇ ਲੈ ਕੇ ਆਇਆ। ਲੈ ਕੇ ਤਾਂ ਉਹ ਤਾਂ ਆਉਂਦਾ ਨਾ ਜੇ ਕੋਈ ਉਸਦਾ ਉੱਥੇ ਆਦਰ ਸਤਿਕਾਰ ਹੁੰਦਾ। ਉਸਦੇ ਚਾਚਾ ਚਾਚੀ ਉਸ ਨਾਲ ਕੋਈ ਮਿਲਵਰਤਨ ਨਾ ਰੱਖਦੇ। ਉਹਨਾਂ ਨੇ ਤਾਂ ਉਸਨੂੰ ਮਗਰੋਂ ਹੀ ਲਾਹਿਆ ਸੀ। ਪਰ ਮੀਨਾ ਦਾ ਪਤੀ ਬਹੁਤ ਹੀ ਸਿਆਣਾ ਤੇ ਸਮਝਦਾਰ ਸੀ। ਉਸਨੇ ਉਸਨੂੰ ਘਰ ਦੇ ਸਾਰੇ ਕੰਮ ਕਾਰ ਸਿਖਾ ਲਏ ਤੇ ਮੀਨਾ ਨੇ ਉਸ ਅੱਗੇ ਆਪਣੇ ਪੜ੍ਹਨ ਦੀ ਸ਼ਰਤ ਰੱਖੀ। ਮੀਨਾ ਕਹਿੰਦੀ ਕਿ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ, ਤਾਂ ਉਸਦੇ ਪਤੀ ਨੇ ਕਿਹਾ ਕਿ ਮੈਂ ਤੇਰੀ ਹਰ ਇੱਛਾ ਪੂਰੀ ਕਰਾਂਗਾ। ਉਹ ਆਪ ਸ਼ਹਿਰ ਵਿੱਚ ਕਿਸੇ ਆੜ੍ਹਤੀ ਦੀ ਦੁਕਾਨ ਤੇ ਮੁਨੀਮ ਲੱਗਾ ਹੋਇਆ ਸੀ ਤੇ ਉਹ ਮੀਨਾ ਨੂੰ ਰੋਜ਼ ਆਪਣੇ ਨਾਲ ਕਾਲਜ ਲੈ ਕੇ ਜਾਂਦਾ ਤੇ ਉਹ ਆਪਣੀ ਪੜ੍ਹਾਈ ਬਹੁਤ ਚੰਗੇ ਢੰਗ ਨਾਲ ਕਰਦੀ। ਉਸ ਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਸੀ। ਉਹ ਆ ਕੇ ਘਰ ਦਾ ਸਾਰਾ ਕੰਮਕਾਜ ਵੀ ਦੇਖਦੀ ਸੀ। ਕਦੇ-ਕਦੇ ਆਪਣੇ ਪੇਕੇ ਪਿੰਡ ਅਤੇ ਆਪਣੇ ਮਾਂ-ਪਿਓ ਦੀ ਯਾਦ ਉਸ ਨੂੰ ਬਹੁਤ ਹੀ ਆਉਂਦੀ ਕਿ ਕਿਵੇਂ ਮੇਰਾ ਪਿਓ ਮੇਰਾ ਕਿੰਨਾ ਮੋਹ ਕਰਦਾ ਸੀ ਤੇ ਮੇਰੇ ਨਾਲ ਕਿੰਨਾ ਲਾਡ ਲਡਾਉਂਦਾ ਸੀ ਤੇ ਮੇਰੀ ਮਾਂ ਵੀ ਮੇਰਾ ਕਿੰਨਾ ਪਿਆਰ ਕਰਦੀ ਸੀ। ਪਤਾ ਨਹੀਂ ਰੱਬ ਨੇ ਮੇਰੇ ਕੋਲੋਂ ਦੋਨਾਂ ਨੂੰ ਇੰਨੀ ਜਲਦੀ ਕਿਉਂ ਖੋਹ ਲਿਆ। ਮੇਰੇ ਮੇਰੇ ਮਾੜੇ ਕਰਮ ਹੀ ਹੋਣਗੇ ਜੋ ਮੈਂ ਚਾਚਾ ਚਾਚੀ ਦੇ ਵੱਸ ਪੈ ਗਈ ਤੇ ਉਹਨਾਂ ਨੇ ਮੇਰਾ ਨਿੱਕੀ ਜਿਹੀ ਉਮਰ ਵਿੱਚ ਵਿਆਹ ਕਰ ਦਿੱਤਾ। ਉਹਨਾਂ ਨੇ ਤਾਂ ਮੇਰੇ ਕੋਈ ਵੀ ਸ਼ੌਂਕ ਵੀ ਪੂਰੇ ਨਾ ਕੀਤੇ ਤੇ ਮੈਨੂੰ ਮੇਰਾ ਜ਼ਮੀਨ ਦਾ ਹਿੱਸਾ ਵੀ ਨਹੀਂ ਦਿੱਤਾ। ਮੀਨਾ ਇਹ ਗੱਲ ਆਪਣੇ ਦਿਲ ਵਿੱਚ ਹੀ ਦੱਬੀ ਬੈਠੀ ਸੀ। ਉਸ ਨੂੰ ਸੀ ਕਿ ਮੈਂ ਇੱਕ ਨਾ ਇੱਕ ਦਿਨ ਜ਼ਰੂਰ ਆਪਣੇ ਪਿੰਡ ਜਾਵਾਂਗੀ। ਮੀਨਾ ਆਪਣੀ ਪੜ੍ਹਾਈ ਬਹੁਤ ਹੀ ਮਿਹਨਤ ਤੇ ਲਗਨ ਨਾਲ ਕਰਦੀ ਰਹੀ। ਉਸ ਨੇ ਇੱਕ ਦਿਨ ਉਹ ਮੁਕਾਮ ਹਾਸਲ ਕਰ ਲਿਆ ਜਿਸ ਦੀ ਉਸਦੇ ਮਨ ਵਿੱਚ ਲਗਨ ਸੀ। ਮੀਨਾ ਨੇ ਆਪਣੇ ਲਾਅ ਦੀ ਪੜ੍ਹਾਈ ਪੂਰੀ ਕੀਤੀ ਤੇ ਫਿਰ ਉਸਨੇ ਅੱਗੇ ਜੱਜ ਬਣਨ ਲਈ ਪੇਪਰ ਦਿੱਤੇ। ਉਸਨੇ ਪੇਪਰਾਂ ਵਿੱਚ ਵੀ ਬਹੁਤ ਮਿਹਨਤ ਕੀਤੀ। ਇੱਕ ਦੋ ਵਾਰ ਤਾਂ ਉਸਦਾ ਨੰਬਰ ਨਾ ਆਇਆ, ਪਰ ਉਸਨੇ ਹਿੰਮਤ ਨਾ ਹਾਰੀ ਤੇ ਆਪਣੀ ਮਿਹਨਤ ਜਾਰੀ ਰੱਖੀ। ਫਿਰ ਇੱਕ ਦਿਨ ਮੀਨਾ ਦੀ ਮਿਹਨਤ ਰੰਗ ਲਿਆਈ ਤੇ ਮੀਨਾ ਨੂੰ ਜੱਜ ਦੀ ਨੌਕਰੀ ਮਿਲ ਗਈ। ਮੀਨਾ ਦਾ ਪਤੀ ਮੀਨਾ ਦੀ ਕਾਮਯਾਬੀ ਤੋਂ ਬਹੁਤ ਖੁਸ਼ ਹੋਇਆ, ਪਰ ਮੀਨਾ ਸੀ ਕਿ ਉਸ ਨੂੰ ਆਪਣੇ ਪੇਕੇ ਪਿੰਡ ਦੀ ਬਹੁਤ ਯਾਦ ਆਉਂਦੀ। ਫਿਰ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਪਿਤਾ ਦੀ ਜ਼ਮੀਨ ਜਾਇਦਾਦ ਬਾਰੇ ਸਾਰਾ ਕੁਝ ਪਤਾ ਕਰਾਂ। ਫਿਰ ਉਸਨੇ ਆਪਣੇ ਪਿਤਾ ਦੀ ਜ਼ਮੀਨ ਬਾਰੇ ਪਤਾ ਕੀਤਾ ਤੇ ਉਸਨੂੰ ਪਤਾ ਲੱਗਿਆ ਕਿ ਉਸ ਦੀ ਜ਼ਮੀਨ ਤੇ ਉਸਦਾ ਘਰ ਤਾਂ ਉਸਦੇ ਚਾਚੇ ਨੇ ਆਪਣੇ ਨਾਂ ਕਰਵਾ ਲਿਆ। ਹੁਣ ਤਾਂ ਉਸਦੇ ਪਿਓ ਦਾ ਪਿੰਡ ਵਿੱਚ ਕੋਈ ਨਾਂ ਨਹੀਂ। ਮੀਨਾ ਨੇ ਲਗਾਤਾਰ ਮਿਹਨਤ ਕੀਤੀ ਤੇ ਆਪਣੇ ਹਲਕੇ ਦੇ ਪਟਵਾਰੀ ਕੋਲ ਜਾ ਕੇ ਆਪਣੀ ਜ਼ਮੀਨ ਦੇ ਸਾਰੇ ਕਾਗਜ਼ਾਤ ਤਿਆਰ ਕਰਵਾ ਲਏ।
ਫਿਰ ਇੱਕ ਦਿਨ ਆਪਣੇ ਪਤੀ ਨੂੰ ਨਾਲ ਲੈ ਕੇ ਆਪਣੇ ਪੇਕੇ ਪਿੰਡ ਪਹੁੰਚੀ। ਤਾਂ ਪੇਕੇ ਪਿੰਡ ਜਾ ਕੇ ਉਸ ਨੂੰ ਆਪਣੇ ਚਾਚੇ ਦਾ ਘਰ-ਬਾਰ ਸਾਰਾ ਕੁਝ ਚੰਗੀ ਤਰ੍ਹਾਂ ਯਾਦ ਸੀ, ਪਰ ਚਾਚਾ ਚਾਚੀ ਸੀ ਕਿ ਉਸ ਨੂੰ ਭੁੱਲ ਹੀ ਗਏ ਸੀ। ਉਹਨਾਂ ਨੂੰ ਤਾਂ ਐਂ ਸੀ ਕਿ ਪਤਾ ਨਹੀਂ ਕਿੱਥੇ ਰੁਲਦੀ ਫਿਰਦੀ ਹੋਣੀ ਆ, ਰਹਿ ਗਈ ਹੋਣੀ ਘਰ ਦੇ ਕੰਮਾਂ ਕਾਰਾਂ ਜੋਗੀ, ਅਸੀਂ ਕਿਹੜਾ ਉਸ ਨੂੰ ਪੜ੍ਹਾਇਆ ਸੀ ਤੇ ਨਾ ਹੁਣ ਸਾਡੇ ਕੋਲੋਂ ਕੋਈ ਹਿੱਸਾ ਮੰਗ ਸਕਦੀ ਆ। ਤੇ ਉਹ ਇਸ ਖੁਸ਼ੀ ਨਾਲ ਫੁੱਲੇ ਨਹੀਂ ਸੀ ਸਮਾਉਂਦੇ। ਉਹਨਾਂ ਨੇ ਆਪਣੇ ਬੱਚਿਆਂ ਦਾ ਵਿਆਹ ਬਹੁਤ ਵਧੀਆ ਘਰੇ ਕੀਤਾ, ਕਿਉਂਕਿ ਜ਼ਮੀਨ ਦੇ ਦੋ ਹਿੱਸੇ ਜੋ ਆ ਗਏ ਸੀ ਉਹਨਾਂ ਕੋਲ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਕ ਦਿਨ ਜ਼ਮੀਨ ਦੀ ਅਸਲੀ ਹੱਕਦਾਰ ਉਹਨਾਂ ਦੇ ਸਾਹਮਣੇ ਆ ਕੇ ਖੜ੍ਹ ਜਾਵੇਗੀ। ਫਿਰ ਮੀਨਾ ਇੱਕ ਦਿਨ ਬਹੁਤ ਵੱਡੀ ਗੱਡੀ ਤੇ ਆਪਣੇ ਪਿੰਡ ਪਹੁੰਚਦੀ ਹੈ ਤੇ ਉਹ ਸਰਪੰਚ ਦੇ ਘਰ ਜਾਂਦੀ ਹੈ ਤੇ ਸਰਪੰਚ ਨਾਲ ਸਾਰੀ ਗੱਲ ਕਰਦੀ ਹੈ। ਤੇ ਸਰਪੰਚ ਸਾਹਿਬ ਵੀ ਦੱਸਦੇ ਆ, ਹਾਂ ਭਾਈ, ਜੱਗੇ ਸਿੰਘ ਦਾ ਘਰ ਵੀ ਹੈਗਾ ਸੀ ਤੇ ਉਹਦੀ ਜ਼ਮੀਨ ਵੀ ਹੈਗੀ ਸੀ, ਪਰ ਉਹ ਉਸਦੇ ਭਰਾ ਨੇ ਸਾਰੀ ਆਪਣੇ ਨਾਂ ਲਵਾ ਲਈ। ਤੇ ਸਰਪੰਚ ਸਾਹਿਬ ਕਹਿਣ ਲੱਗੇ ਕਿ ਮੈਂ ਤੁਹਾਡੇ ਨਾਲ ਉਹਨਾਂ ਦੇ ਘਰ ਚਲਾ ਜਾਂਦਾ ਹੈ। ਜਦੋਂ ਉਹਨਾਂ ਦੇ ਘਰ ਗਏ ਤਾਂ ਚਾਚਾ ਚਾਚੀ ਨੇ ਮੀਨਾ ਨੂੰ ਜਮਾਂ ਨਾ ਪਛਾਣਿਆ। ਉਹ ਇੱਕੋ ਦਮ ਐਡੀ ਵੱਡੀ ਗੱਡੀ ਤੇ ਨਾਲ ਦੋ ਪੁਲਿਸ ਵਾਲਿਆਂ ਨੂੰ ਦੇਖ ਕੇ ਹੈਰਾਨ ਰਹਿ ਗਏ। ਮੀਨਾ ਦਾ ਚਾਚਾ ਬਾਹਰ ਆਇਆ ਤੇ ਸਰਪੰਚ ਸਾਹਿਬ ਨੂੰ ਕਹਿਣ ਲੱਗਾ, ਸਰਪੰਚ ਸਾਹਿਬ, ਇਹ ਕੌਣ ਨੇ ਤੇ ਸਾਡੇ ਘਰ ਕਿਵੇਂ ਨੇ? ਤਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਇਹ ਤੇਰੇ ਭਰਾ ਜੱਗੇ ਦੀ ਕੁੜੀ ਹੈ। ਇਹ ਗੱਲ ਸੁਣ ਕੇ ਦੋਨੋਂ ਜਣਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਇਹ ਆਪਣੇ ਬਾਪ ਦਾ ਹਿੱਸਾ ਲੈਣ ਆਈ ਹੈ। ਤੇ ਜੱਗੇ ਦਾ ਭਰਾ ਕਹਿਣ ਲੱਗਾ, ਕਿਹੜਾ ਹਿੱਸਾ ਤੇ ਕਿਹੜੀ ਜ਼ਮੀਨ? ਇਹਦੀ ਮਾਂ ਤਾਂ ਮਰਨ ਤੋਂ ਪਹਿਲਾਂ ਇਹਦਾ ਹੱਥ ਸਾਡੇ ਹੱਥ ਫੜਾ ਗਈ ਸੀ ਤੇ ਨਾਲੇ ਜ਼ਮੀਨ ਤੇ ਘਰ ਵੀ ਸਾਨੂੰ ਦੇ ਗਈ ਸੀ। ਹੁਣ ਤਾਂ ਇੱਥੇ ਇਸ ਦਾ ਕੁਝ ਵੀ ਨਹੀਂ। ਪਰ ਮੀਨਾ ਨੇ ਜਦੋਂ ਆਪਣੇ ਚਾਚੇ ਨਾਲ ਗੱਲ ਕੀਤੀ ਤਾਂ ਉਸਨੇ ਆਖਿਆ ਕਿ ਕਾਗਜ਼ਾਂ ਵਿੱਚ ਤਾਂ ਅਜੇ ਵੀ ਮੇਰੇ ਪਿਓ ਦਾ ਨਾਂ ਬੋਲਦਾ ਹੈ। ਤੁਸੀਂ ਮੇਰੀ ਮਾਂ ਤੋਂ ਧੋਖੇ ਨਾਲ ਜ਼ਮੀਨ ਤੇ ਘਰ ਲੈ ਲਿਆ ਤੇ ਮੇਰੀ ਜ਼ਿੰਦਗੀ ਵੀ ਖਰਾਬ ਕਰ ਦਿੱਤੀ। ਤੁਸੀਂ ਮੈਨੂੰ ਆਪਣੇ ਬੱਚਿਆਂ ਨਾਲੋਂ ਬਹੁਤ ਕੀ ਬਹੁਤ ਹੀ ਵਿਤਕਰਾ ਕਰਦੇ ਸੀ ਤੇ ਨਾ ਤੁਸੀਂ ਮੈਨੂੰ ਅੱਗੇ ਪੜ੍ਹਨ ਦਿੱਤਾ। ਇਹ ਤਾਂ ਮੇਰਾ ਪਤੀ ਸੀ ਜਿਸ ਨੇ ਮੇਰਾ ਪੂਰਾ ਸਾਥ ਦਿੱਤਾ ਤੇ ਮੈਨੂੰ ਉਸਨੇ ਅੱਗੇ ਪੜ੍ਹਨ ਲਈ ਪ੍ਰੇਰਿਤ ਕੀਤਾ ਤੇ ਮੇਰੀ ਪੜ੍ਹਾਈ ਵਿੱਚ ਵੀ ਪੂਰਾ ਸਾਥ ਦਿੱਤਾ। ਹੁਣ ਮੈਂ ਆਪਣੇ ਪਤੀ ਦੇ ਸਹਿਯੋਗ ਸਦਕਾ ਹੀ ਅੱਜ ਤੁਹਾਡੇ ਸਾਹਮਣੇ ਜੱਜ ਬਣ ਕੇ ਖੜ੍ਹੀ ਹਾਂ ਤੇ ਮੈਂ ਆਪਣੇ ਪਿਤਾ ਦਾ ਹੱਕ ਹਾਸਲ ਕਰਕੇ ਰਵਾਂਗੀ। ਇਹ ਗੱਲ ਸੁਣ ਕੇ ਦੋਨੋਂ ਜਾਣੇ ਚਾਚਾ ਚਾਚੀ ਡੌਰ ਭਰ ਹੋ ਗਏ।
ਤੇ ਮੀਨਾ ਉਹਨਾਂ ਨੂੰ ਵਾਰਨਿੰਗ ਦੇ ਕੇ ਚਲੀ ਗਈ ਤੇ ਕਹਿਣ ਲੱਗੀ, ਹੁਣ ਆਪਣੀ ਅਗਲੀ ਮੁਲਾਕਾਤ ਅਦਾਲਤ ਵਿੱਚ ਹੀ ਹੋਵੇਗੀ। ਫਿਰ ਮੀਨਾ ਨੇ ਆਪਣੇ ਕੇਸ ਦੀ ਪੈਰਵਾਈ ਕੀਤੀ ਤੇ ਉਸਦੇ ਚਾਚਾ ਚਾਚੀ ਤਰੀਕ ਤੇ ਆਉਂਦੇ ਤੇ ਮੀਨਾ ਨੇ ਆਪਣੀ ਸਾਰੀ ਸਮਝਦਾਰੀ ਅਤੇ ਸੂਝ-ਬੂਝ ਨਾਲ ਕੇਸ ਨੂੰ ਆਪਣੇ ਹੱਕ ਵਿੱਚ ਕਰ ਲਿਆ। ਫਿਰ ਉਹੀ ਚਾਚਾ ਚਾਚੀ ਸ਼ਰਮਿੰਦਾ ਹੋ ਕੇ ਉਸ ਨੂੰ ਧੀਏ ਧੀਏ ਕਹਿਣ ਲੱਗੇ, ਪਰ ਮੀਨਾ ਸੀ ਕਿ ਉਸਨੇ ਉਹਨਾਂ ਨਾਲ ਅੱਖ ਨਾ ਮਿਲਾਈ ਤੇ ਉਸਨੇ ਕਿਹਾ ਕਿ ਹੁਣ ਤੁਸੀਂ ਮੈਨੂੰ ਧੀ ਕਹਿੰਦੇ ਹੋ ਤੇ ਉਸ ਟਾਈਮ ਤਾਂ ਤੁਸੀਂ ਮੈਨੂੰ ਖੂਹ ਵਿੱਚ ਧੱਕਾ ਦਿੱਤਾ ਸੀ। ਉਹ ਤਾਂ ਮੇਰੀ ਕਿਸਮਤ ਕਿ ਮੇਰਾ ਹਮਸਫਰ ਮੈਨੂੰ ਚੰਗਾ ਮਿਲਿਆ ਤੇ ਉਸਨੇ ਮੇਰਾ ਹਰ ਔਖੇ ਟਾਈਮ ਵਿੱਚ ਸਾਥ ਦਿੱਤਾ। ਤੁਸੀਂ ਮੇਰੇ ਨਾਲ ਆਪਣੇ ਬੱਚਿਆਂ ਨਾਲੋਂ ਬਹੁਤ ਜ਼ਿਆਦਾ ਵਿਤਕਰਾ ਕੀਤਾ, ਇਹ ਗੱਲ ਮੈਂ ਕਦੇ ਵੀ ਨਹੀਂ ਭੁੱਲ ਸਕਦੀ। ਹਾਂ, ਮੇਰੇ ਬਾਪ ਦੀ ਜ਼ਮੀਨ ਤੇ ਮੇਰਾ ਘਰ ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਛੱਡਣਾ ਪਵੇਗਾ ਤੇ ਨਹੀਂ ਤਾਂ ਤੁਹਾਨੂੰ ਜੇਲ੍ਹ ਵੇਖਣੀ ਪਵੇਗੀ। ਇਹ ਗੱਲ ਸੁਣ ਕੇ ਦੋਨੋਂ ਜਣੇ ਮਾਫੀ ਮੰਗਣ ਲੱਗੇ ਤੇ ਕਹਿਣ ਲੱਗੇ, ਧੀਏ ਸਾਨੂੰ ਮਾਫ ਕਰ ਦੇ, ਘਰ ਵੀ ਤੇਰਾ ਤੇ ਜ਼ਮੀਨ ਵੀ ਤੇਰੀ। ਅਸੀਂ ਤਾਂ ਲਾਲਚ ਵਿੱਚ ਤੇਰਾ ਛੋਟੀ ਜਿਹੀ ਉਮਰ ਵਿੱਚ ਵਿਆਹ ਕਰ ਦਿੱਤਾ ਸੀ ਕਿ ਤੂੰ ਕਿਹੜਾ ਮੁੜ ਕੇ ਇੱਥੇ ਆਉਣਾ ਤੇ ਇਹ ਸਾਰੀ ਜ਼ਮੀਨ ਸਾਡੀ ਹੋ ਜਾਵੇਗੀ ਤੇ ਅਸੀਂ ਤੈਨੂੰ ਕੀ ਦਵਾਲ। ਪਰ ਸਾਨੂੰ ਨਹੀਂ ਸੀ ਪਤਾ ਕਿ ਤੂੰ ਇੱਕ ਦਿਨ ਪੜ੍ਹ ਲਿਖ ਕੇ ਐਡੀ ਵੱਡੀ ਅਫਸਰ ਬਣ ਕੇ ਤੇ ਢਾਲ ਬਣ ਕੇ ਸਾਡੇ ਸਾਹਮਣੇ ਜੱਜ ਦੇ ਰੂਪ ਵਿੱਚ ਖੜੀ ਹੋਵੇਂਗੀ। ਫਿਰ ਮੀਨਾ ਨੇ ਆਪਣੇ ਬਾਪ ਦੇ ਘਰ ਵਿੱਚ ਬਹੁਤ ਵੱਡੀ ਕੋਠੀ ਬਣਵਾਈ ਤੇ ਉਸ ਦੀ ਸਾਂਭ ਸੰਭਾਲ ਲਈ ਉਸਨੇ ਉੱਥੇ ਕਿਸੇ ਨੂੰ ਫ੍ਰੀ ਵਿੱਚ ਰਹਿਣ ਲਈ ਬਿਠਾ ਦਿੱਤਾ ਤੇ ਉਹ ਆਪਣੇ ਪੇਕੇ ਘਰ ਆਉਂਦੀ ਜਾਂਦੀ ਰਹਿੰਦੀ। ਆਖਰ ਉਸ ਦੀ ਜਨਮ ਭੂਮੀ ਜੋ ਸੀ ਤੇ ਉਸਦੇ ਮਾਂ-ਬਾਪ ਦਾ ਘਰ ਸੀ ਜਿੱਥੇ ਉਸਦਾ ਜਨਮ ਹੋਇਆ ਸੀ। ਨਹੀਂ ਤਾਂ ਪਹਿਲਾਂ ਤਾਂ ਉਸਦੇ ਪੇਕੇ ਹੀ ਖਤਮ ਸਨ, ਉਹ ਕਿਤੇ ਵੀ ਨਹੀਂ ਸੀ ਆਉਂਦੀ ਜਾਂਦੀ। ਕਿਸੇ ਦਾ ਹੱਕ ਖਾਣ ਵਾਲੇ ਕਦੇ ਵੀ ਨਹੀਂ ਫਲਦੇ। ਜਿਸ ਦੀ ਚੀਜ਼ ਹੁੰਦੀ ਆ ਉਸ ਨੂੰ ਆਖਰ ਮਿਲ ਕੇ ਰਹਿੰਦੀ ਹੈ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।